ਸਾਨੂੰ ਆਪਣੇ ਵੱਖੋ ਵਿਚਾਰ ਦੱਸੇ ਆ ਸਾਥੀ ਮਨਜੀਤ ਦੇ, ਧੰਨਵਾਦੀ ਅਸੀਂ। ਪਿਛਲੇ ਸਮੇਂ ਤੋਂ ਲੈ ਕੇ ਸਾਡਾ ਮੇਰਾ ਰਾਬਤਾ ਇਹਨਾਂ ਨਾਲ ਰਿਹਾ, ਮਗਰ ਇਹ ਥੋੜ੍ਹੇ ਰੁਝੇਵੇਂ ਕਰਕੇ ਨਹੀਂ ਆ ਸਕੇ ਸੀ। ਅਸੀਂ ਧੰਨਵਾਦੀ ਹਾਂ ਸਾਥੀ ਦੇ। ਸਾਥੀਓ, ਲਗਾਤਾਰ ਆਪਾਂ ਨੂੰ 6 ਦਿਨ ਹੋ ਗਏ ਸੰਘਰਸ਼ ਪਏ ਨੂੰ, ਔਰ ਇਸ ਅਫਸਰ ਨਾਲ ਜਿਹੜਾ ਕੱਲ੍ਹ ਆਪਾਂ ਦਫ਼ਤਰ ਦੇ ਵਿੱਚ ਪਿੱਟ ਸਿਆਪਾ ਕੀਤਾ, ਹਰਸ਼ ਕੁਮਾਰ ਨੂੰ ਉਹਨਾਂ ਨੇ ਸੁਣਾਇਆ ਔਰ ਸੁਣ ਕੇ ਉਹ ਪਾਗਲ ਕੁੱਤੇ ਵਾਂਗੂ ਬਲਕ ਕਰਨ ਲੱਗ ਪਿਆ। ਉਹ ਇਹ ਹਿਸਾਬ ਲਾ ਲਓ ਵੀ ਉਹਨੂੰ ਬਾਊ ਨੂੰ ਕਹਿੰਦਾ ਵੀ ਫਟਾਫਟ ਬੰਦ ਕਰ ਦੇ। ਜਦੋਂ ਉਹਦੀ ਮੁਰਦਾਬਾਦ ਉਹਨੇ ਸੁਣੀ ਨਾ ਵੀ ਮੁਰਦਾਬਾਦ ਹੁੰਦੀ ਆ, ਤੇ ਨਾਲ ਇਹ ਵੀ ਗੱਲ ਕਿ ਵੀ ਮਾਮਾ ਮਰ ਗਿਆ ਤੇ ਮਾਮੀ ਰੰਡੀ ਕਰ ਗਿਆ, ਉਹ ਫਟਾਫਟ ਉਹਨੂੰ ਬਾਊ ਨੂੰ ਕਿਹਾ ਵੀ ਤੂੰ ਉਹਨੂੰ ਬੰਦ ਕਰ ਇਹਨੂੰ, ਇਹ ਮੇਰੇ ਕੋਲ ਬਰਦਾਸ਼ਤ ਨਹੀਂ ਕਰਨ ਦਾ, ਪਾਗਲ ਹੋਇਆ ਪਿਆ, ਇਹੋ ਜਿਹੀ ਗੱਲ ਨਹੀਂ ਗੀ। ਅੱਜ ਸਾਧ ਸੱਜਣ ਸਿੰਘ ਹੁਣ ਦਫ਼ਤਰ 'ਚ ਪਹੁੰਚ ਗਏ। ਉੱਥੇ ਮੁੱਖ ਵਣਪਾਲ ਨਾਲ ਕੀ ਗੱਲਬਾਤ ਹੁੰਦੀ ਆ, ਉਹਦਾ ਅੱਧੇ ਘੰਟੇ ਤੱਕ ਸ਼ਾਇਦ ਆਪਾਂ ਨੂੰ ਕੋਈ ਨਾ ਕੋਈ ਸੁਨੇਹਾ ਆ ਜਾਣਾ, ਕਿਉਂਕਿ ਇਨਕੁਆਇਰੀ ਮਾਰਕ ਜਿਹੜੀ ਹੋਈ ਆ ਉਹਦਾ ਕੰਮ ਅੱਜ ਸ਼ੁਰੂ ਹੋਣਾ ਇਨਕੁਆਇਰੀ ਦਾ। ਉਹਦਾ ਨਾਲ ਕੀ ਸਲੋਗਨ ਆਪਾਂ ਨੂੰ ਉੱਥੋਂ ਕੀ ਆਉਂਦਾ, ਕੀ ਸੁਨੇਹਾ ਆਪਾਂ ਨੂੰ ਆਉਂਦਾ, ਉਹ ਸੁਨੇਹਾ ਮੈਂ ਸਾਥੀਆਂ ਨੂੰ ਕੱਲ੍ਹ ਦੱਸਾਂਗਾ। ਕੱਲ੍ਹ ਆਪਾਂ ਫੇਰ ਰੈਲੀ ਕਰਨੀ ਇੱਥੇ ਇੱਦਾਂ ਹੀ 12 ਵਜੇ। ਕੱਲ੍ਹ ਸਾਰੇ ਸਾਥੀਆਂ ਨੇ ਫਿਰ ਇੱਥੇ ਇਸੇ ਤਰ੍ਹਾਂ ਪਹੁੰਚ ਜਾਣਾ ਆ। ਆਪਾਂ ਹੁਣ ਹਰਸ਼ ਕੁਮਾਰ ਨੂੰ ਵੀ ਇਹਦੀ ਜਿਹੜੀ ਅਰਥੀ ਬਣੀ ਆ, ਇਹਨੂੰ ਵੀ ਅਲਵਿਦਾ ਕਹਿਣਾ। ਹੋ ਸਕਦਾ ਇਹ ਸੇਕ ਉੱਥੇ ਲੱਗੇ ਉਹਨੂੰ, ਉੱਥੇ ਸੇਕ ਲੱਗੂਗਾ ਚੰਡੀਗੜ੍ਹ ਜਾ ਕੇ ਉਹਦੇ ਘਰ ਦੇ ਵਿੱਚ। ਇਹ ਜਿਹੜਾ ਆਪਾਂ ਮੀਡੀਆ ਦੇ ਉੱਪਰ ਪਾ ਰਹੇ ਆ ਨਾ, ਇਹਦਾ ਨੈਟ ਤੇ ਇਹਦੀਆਂ ਫੋਟੋ ਸਾਰੀਆਂ ਪਾ ਰਹੇ ਆਪਾਂ, ਹੋ ਸਕਦਾ ਵਾ ਉਹਦੇ ਤੱਕ ਪਹੁੰਚਣਗੀਆਂ ਨੇ। ਜੇ ਕਿਤੇ ਉਹਦੀ ਘਰ ਵਾਲੀ ਨੇ ਦੇਖ ਲਿਆ, ਤੁਸੀਂ ਤਾਂ ਮਰ ਗਏ, ਤੁਸੀਂ ਕਿੱਥੇ ਫਿਰਨ ਡਏ ਆ, ਇਹ ਤੁਹਾਡਾ ਭੂਤ ਕਿੱਥੋਂ ਆ ਗਿਆ? ਹੋ ਸਕਦਾ ਅੱਜ ਆਪਾਂ ਇਹ 'ਤੇ ਪਾ ਕੇ, ਵੈਬਸਾਈਟ ਤੇ ਪਾ ਕੇ ਆਪਾਂ ਦਿਖਾਵਾਂਗੇ ਉਹਨਾਂ ਨੂੰ, ਉੱਥੇ ਤੱਕ ਪਹੁੰਚਾਉਂਦੇ ਉਹਦੇ ਨੰਬਰ ਤੇ ਤੇ ਸਿਆਪਾ ਤੇਰਾ ਹੋ ਰਿਹਾ ਕੰਜਰਾ, ਕੋਈ ਸ਼ਰਮ ਕਰ ਕਿ ਕਿਉਂ ਮਜ਼ਦੂਰ ਕਲਾਸ ਨਾਲ ਤੂੰ ਪੰਗਾ ਲਿਆ ਆ। ਇਹ ਸਾਥੀਆਂ ਦੀ ਬਹਾਲੀ ਜਿਹੜੀ ਆ ਉਹ ਤੇ ਹੁਣ ਹੋਣੀ ਉੱਪਰੋਂ ਆ, ਕਿਉਂਕਿ ਇਨਕੁਆਇਰੀ ਜਿਹੜੀ ਆ ਉੱਥੇ ਉੱਪਰ ਸ਼ੁਰੂ ਹੋ ਜਾਣੀ ਹੈ। ਇਹਨਾਂ ਕੋਲ ਕਾਗਜ਼ ਪੱਤਰ ਸਾਰੇ ਉਹਨਾਂ ਨੇ ਮੰਗ ਲਏ ਆ ਕੰਜ਼ਰਵੇਟਰ ਨੇ, ਮੁੱਖ ਵਣਪਾਲ ਨੇ। ਉਹਨਾਂ ਦੀ ਇਨਕੁਆਇਰੀ ਦੇ ਵਿੱਚ ਆਪਾਂ ਵੀ ਸ਼ਾਮਲ ਹੋਣਾ, ਕਿਉਂ ਸੱਦਣਾ ਉਹਨਾਂ ਨੇ ਕਿ ਤੁਹਾਡੇ ਨਾਲ ਵਾਕਿਆ ਹੋਇਆ, ਹੋਇਆ ਕਿੱਦਾਂ। ਤੁਸੀਂ ਇਹ ਦੇਖੋ ਵੀ ਇੱਥੇ 15 ਕੇਸ ਚੱਲਦੇ ਇਹਦੇ ਅਗੇਂਸਟ 15 ਕੇਸ। ਇਹ ਪ੍ਰਮੋਸ਼ਨ ਦੇ ਲਈ ਭੱਜਾ ਫਿਰਨ ਡਿਆ, ਔਰ ਹਰ ਅਧਿਕਾਰੀ ਨੇ ਜਿੱਥੇ ਵੀ ਇਹਦੇ ਕੇਸ ਜਿਹੜੇ ਅਗੇਂਸਟ ਕੇਸ ਚੱਲਦੇ ਆ, ਉਹਨਾਂ ਨੇ ਇਹਦੇ ਵਿਰੋਧ 'ਚ ਲਿਖ ਕੇ ਦਿੱਤਾ। ਔਰ ਇਹਦੀ ਹਿਸਟਰੀ ਆ, ਇਹ ਜਿੱਥੋਂ ਵੀ ਬਦਲ ਕੇ ਗਿਆ ਜੁੱਤੀਆਂ ਖਾ ਕੇ ਬਦਲ ਕੇ ਆਇਆ। ਜੇ ਇਹਨਾਂ ਨੂੰ ਗੜ੍ਹਸ਼ੰਕਰ ਜੁੱਤੀਆਂ ਪਈਆਂ ਇੱਥੇ ਲਾਤਾ, ਚੰਡੀਗੜ੍ਹੋਂ ਉੱਥੋਂ ਜੁੱਤੀਆਂ ਖਾ ਕੇ ਭੱਜਾ ਸੀ ਤਾਂ ਫਿਰ ਇੱਥੇ ਲਾਤਾ ਇਹਨੂੰ। ਇਸ ਕਰਕੇ ਸਾਥੀਓ, ਇਹ ਜ਼ਿਆਦਾ ਸਮਾਂ ਆਪਣਾ ਜਿਹੜਾ ਸੰਘਰਸ਼ ਆ ਇਹ ਆਪਾਂ ਜਿੱਤ ਪ੍ਰਾਪਤ ਕਰਾਂਗੇ ਜੀ। ਲੰਮਾ ਤਾਂ ਹੋ ਸਕਦਾ, ਪਰ ਜਿੱਤ ਹਮੇਸ਼ਾ ਹੀ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਇਹ ਘਬਰਾਉਣਾ ਨਹੀਂਗਾ। ਕਈ ਦਫਾ ਜਿੱਦਾਂ ਕੱਲ੍ਹ ਅਫਵਾਹ ਆ ਗਈ ਸੀ, ਵੀ ਉਹ ਬੰਦਿਆਂ ਦੀ ਟਰਮੀਨੇਟ ਕਰਤਾ ਉਹਨੇ, ਕਰ ਲੈਣ ਦਿਓ। ਜੇ ਉਹ ਸਸਪੈਂਡ ਕਰ ਲਿਆ ਸੀ ਉਹਨਾਂ ਨੇ, ਦੇਖ ਲਿਆ ਸਟੇ ਹੋ ਗਈ ਹੈ ਅੱਵਲ ਤੇ ਹੁਣ ਉਹਦੇ ਵੱਸ ਦੀ ਗੱਲ ਕੋਈ ਹੈ ਨਹੀਂ, ਨਾ ਉਹ ਪੰਗਾ ਲੈ ਸਕਦਾ। ਜੇ ਉਹ ਪੰਗਾ ਲਊਗਾ ਤੇ ਉਹਦੇ ਅਗੇਂਸਟ ਹੋਰ ਜਾਊਗੀ ਗੱਲ। ਉਹ ਪਾਗਲ ਹੋ ਗਿਆ ਹੁਣ, ਪਾਗਲਾਂ ਵਾਂਗੂ ਉਹਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਹੈ ਨਾ, ਕਿਉਂਕਿ ਹੱਥ ਪੱਲਾ ਨਹੀਂ ਉਹਦਾ ਪੈ ਰਿਹਾ ਕੁਛ ਵੀ। ਜਿਹੜਾ ਕੁਛ ਉਹ ਕਰ ਰਿਹਾ, ਉਹਦਾ ਚਿੱਠਾ ਵੀ ਤੁਹਾਡੇ ਸਾਹਮਣੇ ਉੱਧਰ ਰੱਖਿਆ ਸੀ, ਕਿਵੇਂ ਉਹ ਮਹਿਕਮੇ ਨੂੰ ਲੁੱਟ ਰਿਹਾ, ਕਿੱਥੋਂ ਕੁ ਲੱਖਾਂ ਰੁਪਏ ਖਾ ਗਿਆ ਉਹ। ਇਸ ਲਈ ਸਾਥੀਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਸਾਥੀਆਂ ਦਾ ਧੰਨਵਾਦੀ ਹਾਂ। ਕੱਲ੍ਹ ਨੂੰ ਆਪਾਂ ਅੱਜ ਆਪਾਂ ਨੂੰ ਕੋਈ ਕੋਈ ਸੁਨੇਹਾ ਉੱਥੋਂ ਆ ਜਾਣਾ ਵੀ ਕੀ ਕਾਰਵਾਈ ਹੋਣੀ ਆ। ਕੋਈ ਹੋ ਸਕਦਾ ਗੱਲਬਾਤ ਉੱਥੋਂ ਜਦੋਂ ਸਰਦਾਰ ਸੱਜਣ ਸਿੰਘ ਦੀ ਹੋਣੀ ਆ, ਉਹਦੀ ਰੂਪਰੇਖਾ ਕੀ ਹੋਣੀ ਆ, ਉਹ ਮੇਰੇ ਨਾਲ ਸਲਾਹ ਹੋ ਜਾਊਗੀ। ਸਾਥੀ ਸੱਜਣ ਸਿੰਘ ਜੀ ਕਹਿ ਰਹੇ ਸੀ ਵੀ ਡੀਸੀ ਨੂੰ ਇੱਕ ਮੰਗ ਪੱਤਰ ਦਿਓ, ਜਿਹੜਾ ਵਣਪਾਲ ਨੂੰ ਉੱਥੇ ਮੁੱਖ ਵਣਪਾਲ ਨੂੰ ਭੇਜੇ। ਉਹ ਵੀ ਰਾਣਾ ਜੀ ਅੱਜ ਅੰਮ੍ਰਿਤਸਰ ਨੇ, ਆ ਜਾਣਗੇ। ਆਪਾਂ ਕੱਲ੍ਹ ਨੂੰ ਵਿਚਾਰ ਕਰਕੇ, ਅੱਜ ਤਾਂ ਨਹੀਂ, ਕਿਉਂ ਉਹਨਾਂ ਦੀ ਰਹਿਨੁਮਾਈ ਥੱਲੇ ਆਪਾਂ ਜਿਹੜਾ ਉਹ ਮੰਗ ਪੱਤਰ ਉੱਥੇ ਦੇਣਾ, ਥਰੂ ਉਹਨਾਂ ਦੇ ਉਹ ਵਣਪਾਲ ਨੂੰ ਜਾਊਗਾ, ਉਹ ਜਿਹੜੀ ਸ਼ਿਕਾਇਤ ਆਪਾਂ ਕਰਨੀ ਹੈ। ਇਸ ਲਈ ਮੈਂ ਸਾਥੀਓ ਜ਼ਿਆਦਾ ਸਮਾਂ ਨਹੀਂ ਲੈਣਾ। ਦੋ ਕੁ ਨਾਅਰੇ ਲਾ ਕੇ ਇਹਦੀ ਅਰਥੀ ਨੂੰ ਫੂਕਣਾ, ਆਪਾਂ ਇਹਨੂੰ ਚੱਲਦਾ ਕਰੀਏ, ਕਿਉਂਕਿ ਹੋ ਸਕਦਾ ਵੀ ਕਿਤੇ ਬੋ ਨਾ ਮਾਰਨਾ ਪਵੇ, ਇਹ ਨਾਲ ਇੱਥੇ ਬੈਠ ਨਹੀਂ ਹੋਣਾ। ਇਸ ਲਈ ਆਪਾਂ ਦੋ ਚਾਰ ਨਾਅਰੇ ਲਾਵਾਂਗੇ। ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਰਸ਼ ਕੁਮਾਰ ਮੁਰਦਾਬਾਦ! ਮੁਰਦਾਬਾਦ! ਹਰਸ਼ ਕੁਮਾਰ ਮੁਰਦਾਬਾਦ! ਮੁਰਦਾਬਾਦ! ਹਰਸ਼ ਕੁਮਾਰ ਮੁਰਦਾਬਾਦ! ਮੁਰਦਾਬਾਦ! ਹਰਸ਼ ਕੁਮਾਰ ਦਾ ਕਰੋ ਸਿਆਪਾ! ਹਾਏ ਹਾਏ! ਹਰਸ਼ ਕੁਮਾਰ ਦਾ ਕਰੋ ਸਿਆਪਾ! ਹਾਏ ਹਾਏ! ਹਰਸ਼ ਕੁਮਾਰ ਦਾ ਕਰੋ ਸਿਆਪਾ! ਹਾਏ ਹਾਏ! ਇਹ ਕੀ ਹੋਇਆ? ਇਹ ਕੀ ਹੋਇਆ? ਹਰਸ਼ ਕੁਮਾਰ ਮੋਇਆ। ਇਹ ਕੀ ਹੋਇਆ? ਹਰਸ਼ ਕੁਮਾਰ ਮੋਇਆ। ਹਰਸ਼ ਕੁਮਾਰ ਮੋਇਆ ਜਾਣ ਕੇ ਸਾਡੇ ਥੱਲੇ ਆਣ ਕੇ। ਹਰਸ਼ ਕੁਮਾਰ ਮੋਇਆ ਜਾਣ ਕੇ ਸਾਡੇ ਥੱਲੇ ਆਣ ਕੇ। ਹਰਸ਼ ਕੁਮਾਰ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਹਰਸ਼ ਕੁਮਾਰ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਸਾਥੀਆਂ ਦੀ ਤਨਖਾਹ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਕਰਮਚਾਰੀ ਤਨਖਾਹ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਮੈਂ ਸਾਥੀਓ, ਹੁਣ ਆਪਾਂ ਪੁਤਲਾ ਫੂਕਣਾ, ਉਸ ਤੋਂ ਬਾਅਦ ਛੁੱਟੀ।